ਉਸ ਵੇਲੇ ਕਹਿੰਦੇ ਫਿਰ ਬਾਬਾ ਜੁਝਾਰ ਸਿੰਘ ਜੀਆਂ ਨੂੰ ਭੇਜਿਆ ਕਲਗੀਆਂ ਵਾਲੇ ਨੇ। ਕਹਿਣ ਲੱਗੇ, ਪੁੱਤਰ ਜੀ ਜਾਓ, ਲਾਲ ਜੀ ਜਾਓ। ਜੰਗ ਯੁੱਧ ਦੇ ਤਰੀਕੇ ਦੱਸ ਦਿੱਤੇ, ਕਲਗੀ ਲਾਈ, ਸ਼ਸਤਰ ਵਸਤਰ ਪਹਿਨਾ ਦਿੱਤੇ। ਫੇਰ ਕਹਿੰਦੇ ਉਸ ਵੇਲੇ ਬਾਬਾ ਜੁਝਾਰ ਸਿੰਘ ਜਦੋਂ ਜੰਗ ਵਿੱਚ ਗਏ ਨਾ, ਇੱਕਦਮ ਕਹਿੰਦੇ ਉਸ ਵੇਲੇ ਸਾਧ ਸੰਗਤ ਜੀ ਮੁਗਲ ਸੀ ਨਾ ਜਿਹੜੇ, ਕਹਿੰਦੇ ਬਾਬਾ ਜੁਝਾਰ ਸਿੰਘ ਨੂੰ ਟੁੱਟ ਕੇ ਪੈ ਗਏ ਸਾਰੇ। ਕਹਿੰਦੇ ਉਹ ਵੇਖੋ, ਉਹ ਗੁਰੂ ਗੋਬਿੰਦ ਸਿੰਘ ਦਾ ਵੱਡਾ ਲਾਲ ਆਇਆ, ਹੁਣ ਕਹਿੰਦੇ ਛੋਟਾ ਵੀ ਤੋਰਤਾ। ਕਹਿੰਦੇ ਕਮਾਲ ਹੋ ਗਈ, ਇਹਨਾਂ ਦੇ ਤਾਂ ਨਿਆਣੇ ਵੀ ਕਹਿੰਦੇ ਜੰਗ ਲੜਦੇ ਆ। ਹੈ ਹੈ, ਕਿਆ ਕਮਾਲ, ਇਹਨਾਂ ਦੇ ਤਾਂ ਨਿਆਣੇ, ਨਿੱਕੇ ਨਿਆਣੇ ਵੀ ਜੰਗ ਲੜਦੇ ਆ, ਉਂਗਲਾਂ ਮੂੰਹ ਵਿੱਚ ਪਾ ਕੇ ਕਈ ਖੜੀ ਵੇਖਦੇ ਆ। ਜਾਂ ਕਿਆ ਕਮਾਲ ਕੀਤੀ, ਨਿੱਕਾ ਜਿਹਾ ਨਿਆਣਾ। ਤੇ ਸਾਡੇ ਵਾਲੇ ਨਿਆਣੇ, ਮਾਫ ਕਰਿਓ, ਅਸੀਂ ਤਾਂ ਸਾਧ ਸੰਗਤ ਜੀ ਕੁੱਤਾ ਆ ਗਿਆ, ਬਾਂਦਰ ਆ ਗਿਆ, ਬਿੱਲੀ ਆ ਗਈ, ਐਂ ਡਰਾਈ ਜਾਂਦੇ ਆ। ਉਹ ਯੋਧੇ ਸੀ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਮਹਾਰਾਜ। ਸਮਾਂ ਬਣਿਆ, ਕਹਿੰਦੇ ਉਸ ਵੇਲੇ ਬਾਬਾ ਜੁਝਾਰ ਸਿੰਘ ਜਦੋਂ ਗਏ, ਜੰਗ ਯੁੱਧ ਲੜਦੇ ਆ।